ये क्या है?
ਮੈਂ ਤਿੰਨ ਚਾਰ ਪਰਚੇ ਪਵਾਉਣਾ ਚਾਹੁੰਦਾ ਵਾਂ, ਮੈਂ ਖੁਦ ਚਾਹੁੰਦਾ ਵਾਂ। ਮੈਂ ਕਿੰਨੇ ਕੁ ਪਾਣੀ ਚ ਪਤਾ ਲੱਗ ਜਾਊਗਾ ਮੈਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਆਂਟੀ meenu seera ਤੇ mehakpreet kaur ਬਾਰੇ। ਤਾਂ ਬਹੁਤੀ ਦੇਰ ਨਾ ਕਰਦੇ ਹੋਏ ਕਰਦੇ ਹਾਂ ਅੱਜ ਦੀ ਵੀਡੀਓ ਨੂੰ ਸਟਾਰਟ।
ਹਾਂਜੀ, ਗੁੱਡ ਮਾਰਨਿੰਗ ਗਾਇਸ ਵੀਰੇ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਜੋ ਚਾਹ ਪੀ ਲਓ ਗਾਇਸ ਵੀਰੇ। ਮੇਰਾ ਸ਼ਾਲ ਕਿੱਧਰ ਗਿਆ? ਸ਼ਾਲ ਲੈ ਆਈ ਤੇ।
ਲੱਗਦਾ ਆਂਟੀ ਬਹੁਤ ਮਹਾਨ ਕਲਾਕਾਰ ਆ ਜਿਹੜੀ ਇੱਕੋ ਟੇਕ ਦੇ ਵਿੱਚ ਕੰਮ ਨਿਬੇੜ ਦਿੰਦੀ ਆ, ਭਾਵੇਂ ਫਿਰ ਦੁਪੱਟਾ ਭੁੱਲੇ, ਚਾਹ ਭੁੱਲੇ ਜਾਂ ਡਾਇਲੌਗ, ਪਰ ਦੁਬਾਰਾ ਬੋਲਣ ਦੀ ਹਿੰਮਤ ਨਹੀਂ ਕਰਨੀ। ਸਿਰਫ ਸਤਿ ਸ਼੍ਰੀ ਅਕਾਲ ਤਾਂ ਦੁਬਾਰਾ ਕਹਿਣਾ ਸੀ, ਇਹਦੇ 'ਚ ਕਿਹੜਾ ਕੋਈ ਫਿਲਾਸਫੀ ਦੀ ਗੱਲ ਕਹਿਣੀ ਸੀ ਜਿਹੜੀ ਦੁਬਾਰਾ ਯਾਦ ਹੀ ਨਾ ਆਉਂਦੀ। ਤੇ ਤੁਸੀਂ ਇਹਨਾਂ ਦੀ ਯਾਦਾਸ਼ਤ ਦੇਖੋ, ਸਮਝ ਨਹੀਂ ਆਉਂਦੀ ਇਹਨਾਂ ਦੀ ਯਾਦਾਸ਼ਤ ਕਮਜ਼ੋਰ ਆ ਕਿ ਤੇਜ਼, ਕਿਉਂਕਿ ਵਲੌਗ ਸਟਾਰਟ ਕਰਨ ਲੱਗਿਆਂ ਇਹਨਾਂ ਨੂੰ ਯਾਦ ਨਹੀਂ ਹੁੰਦਾ ਕਿ ਅਸੀਂ ਸ਼ਾਲ ਜਾਂ ਦੁਪੱਟਾ ਲੈਣਾ, ਪਰ ਜਿਵੇਂ ਵਲੌਗ ਸਟਾਰਟ ਕਰਦੇ ਆ ਕੁਝ ਹੀ ਸੈਕਿੰਡਸ ਬਾਅਦ ਇਹਨਾਂ ਨੂੰ ਯਾਦ ਆ ਜਾਂਦਾ। ਬਾਕੀ ਚੱਲ ਜੇ ਸ਼ੂਟ ਹੋ ਵੀ ਗਿਆ ਤਾਂ ਇੱਕ ਕੱਟ ਹੀ ਮਾਰਨਾ ਸੀ, ਐਡੀਟਿੰਗ ਟਾਈਮ ਮਾਰ ਲੈਂਦੇ। ਕੱਟ ਮਾਰਨ ਲਈ ਕਿਹੜਾ ਮਿਸਾਈਲ ਲਾਂਚ ਕਰਨੀ ਪੈਣੀ ਸੀ ਵੀ ਐਡਾ ਹੀ ਕਿਤੇ ਸਖਤ ਕੰਮ ਹੁੰਦਾ। ਚਲੋ ਇਹਨਾਂ ਲਈ ਮਾਊਂਟ ਐਵਰੈਸਟ ਚੜ੍ਹਨਾ ਤੇ ਸੀਨ ਦੁਬਾਰਾ ਸ਼ੂਟ ਕਰਨਾ ਇੱਕ ਬਰਾਬਰ ਹੀ ਹੁੰਦਾ।
बात तो सही है।
ਆਪਾਂ ਸਵੇਰ ਉੱਠ ਗਏ ਸੀ ਜਲਦੀ, ਹੁਣ ਤਾਂ ਵੱਜਣ ਵਾਲੇ ਆ 9। ਪ੍ਰਗਟ ਚੱਲਿਆ ਸਕੂਲ ਤੇ ਮੈਂ ਪੀ ਰਹੀ ਹਾਂ ਸਵੇਰ ਦੀ ਚਾਹ। ਹੁਣ ਪ੍ਰਗਟ ਦੇ ਨਾਸ਼ਤਾ ਬਣਾ ਕੇ ਪੈਕ ਕਰਤਾ, ਨਹਾ ਧੋ ਕੇ ਆਪਾਂ ਵਿਹਲੇ ਹੋ ਗਏ, ਕੰਮ ਕਰਨਾ ਹਜੇ।
ਆਂਟੀ ਦੀਆਂ ਗੱਲਾਂ ਨੂੰ ਨਾ ਸੀਰੀਅਸ ਨਾ ਲਿਓ। ਆਂਟੀ ਨੇ ਨਾ ਨਹਾਉਣ ਦੀ ਪਰਿਭਾਸ਼ਾ ਬਦਲਤੀ। ਆਂਟੀ ਦੇ ਅਕੋਰਡਿੰਗ ਠੰਡ 'ਚ ਨਹਾਉਣ ਦਾ ਮਤਲਬ ਹੁੰਦਾ ਵੀ ਰਜਾਈ 'ਚੋਂ ਮੂੰਹ ਬਾਹਰ ਕੱਢਣਾ, ਚਾਹ ਪੀਣੀ ਤੇ ਮੁੜ ਫੇਰ ਅੰਦਰ ਵੜ ਜਾਣਾ ਤੇ ਬਸ ਹੋ ਗਏ ਨਹਾ ਧੋ ਕੇ ਵਿਹਲੇ। ਆਂਟੀ ਜੇ ਤੁਸੀਂ ਸੱਚੀ ਨਹਾ ਲਏ ਨਾ ਤਾਂ ਫਿਰ ਆਹ ਬੈੱਡ ਤੇ ਰੱਖੀ ਰਜਾਈ ਇਹ ਸੁਲਤਾਨੀ ਕਿਉਂ ਗਵਾਹੀ ਦਿੰਦੀ ਆ ਵੀ ਤੁਸੀਂ ਹਜੇ ਤੱਕ ਇਹਦੀ ਹੱਦ ਵੀ ਨਹੀਂ ਟੱਪੇ। ਮਸਾਂ ਤਾਂ ਵਲੌਗ ਸਟਾਰਟ ਕਰਨ ਤੋਂ ਪਹਿਲਾਂ ਇਹ ਆਪਦੇ ਤੋਂ ਪਾਸੇ ਕੀਤੀ ਆ। ਐਨੀ ਠੰਡ ਦੇ ਵਿੱਚ ਨਹਾ ਕੇ ਬੈੱਡ ਤੇ ਚਾਹ ਪੀਣ ਦਾ ਮਤਲਬ ਆ ਵੀ ਜਾਂ ਤਾਂ ਆਂਟੀ ਨੂੰ ਠੰਡ ਨਹੀਂ ਲੱਗਦੀ ਤੇ ਜਾਂ ਫਿਰ ਆਂਟੀ ਨੂੰ ਗੱਪ ਮਾਰਨ ਦੀ ਪ੍ਰੈਕਟਿਸ ਹੀ ਬਹੁਤ ਹੋ ਚੁੱਕੀ ਆ। ਨਾ ਹੀ ਆਂਟੀ ਤੂੰ ਨਹਾਤੀ ਆ ਤੇ ਨਾ ਹੀ ਤੂੰ ਰਜਾਈ ਚੱਕੀ ਆ ਤੇ ਨਾ ਹੀ ਤੂੰ ਆਪਦੇ ਮੂਹਰੇ ਪਿਆ ਕੱਪ ਕਿਸੇ ਸਿਰੇ ਲਾਇਆ, ਤੇ ਫਿਰ ਕੰਮ ਨਿਬੇੜ ਕੇ ਵਿਹਲੀ ਕਿਹੜੇ ਟਾਈਮ ਹੋ ਗਈ। ਇਹ ਹੁੰਦਾ ਵਲੌਗਰਾਂ ਵਾਲਾ ਸਾਫ਼ ਸੁਥਰਾ ਸਫੇਦ ਝੂਠ।
अरे बाप रे, ये तो धोती खोल रहा है।
ਗਾਇਸ, ਮੈਂ ਬਣ ਗਈ ਭਾਲੂ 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 ਭਾਲੂ। ਗਾਇਸ ਵੀਰੇ, ਕਿਵੇਂ ਲੱਗਦੀ ਮੈਂ? ਓ ਬੱਲੇ ਬੱਲੇ।
ਲਓ ਜੀ, ਆਂਟੀ ਨੇ ਹੁਣ ਭਾਲੂ ਬਣ ਕੇ ਆਪਦੀ ਊਰਜਾ ਦਿਖਾਈ ਆ ਤੇ ਜੇ ਕਿਸੇ ਨੇ ਆਂਟੀ ਨੂੰ ਹੁਣ ਕੰਮ ਕਰਨ ਨੂੰ ਕਹਿਤਾ ਤਾਂ ਇਹ ਭਾਲੂ ਦਵਾ ਦਵ ਜ਼ਖਮੀ ਸ਼ੇਰ ਬਣ ਜਾਣਾ।
ਬਾਕੀ ਆਓ ਦੇਖੀਏ ਆਲਸੀ ਭਾਲੂ ਆਪਦੀ ਊਰਜਾ ਕਿੱਥੇ ਕਿੱਥੇ ਵਰਤਦਾ।
ਇੱਧਰ ਦੇਖੋ, ਇੱਧਰ ਦੇਖੋ, ਮੈਂ ਤੁਹਾਨੂੰ ਦਿਖਾਨੀ ਸੂਟ ਸਾਰਾ। ਇਹ ਗਾਇਸ ਰੇ ਯੋਗਾ ਕਰਦੀ ਕਰਦੀ ਨੀ।
ਲਓ ਜੀ, ਹੁਣ ਆਂਟੀ ਕਰਨ ਲੱਗੀ ਆ ਯੋਗਾ। ਬਾਕੀ ਤੁਸੀਂ ਆਂਟੀ ਦਾ ਸਰੀਰ ਦੇਖ ਕੇ ਹਿਸਾਬ ਲਾ ਲਿਆ ਹੋਣਾ ਵੀ ਆਂਟੀ ਕਿੰਨਾ ਕੁ ਯੋਗਾ ਕਰਦੀ ਆ। ਤੇ ਆਂਟੀ ਨੂੰ ਯੋਗੇ ਦੇ ਨਾਮ ਤੇ ਇੱਕ ਹੀ ਆਸਣ ਆਉਂਦਾ, ਉਹ ਆ ਭੰਗੜਾ ਆਸਣ। ਉਹ ਜਿੰਨਾ ਮਰਜ਼ੀ ਕਰਵਾ ਲਓ, ਪਰ ਇਸ ਤੋਂ ਇਲਾਵਾ ਜੇ ਤੁਸੀਂ ਕਿਚਨ ਆਸਣ ਤੇ ਸਫਾਈ ਆਸਣ ਦੀ ਗੱਲ ਕੀਤੀ ਤੇ ਫੇਰ ਆਂਟੀ ਨੂੰ ਗੁੱਸਾ ਆ ਜਾਣਾ ਤੇ ਫਿਰ ਉਹਨੂੰ ਇੱਕ ਹੀ ਆਸਣ ਆਉਣਾ, ਉਹ ਆ ਹਸਪੀਟਲ ਆਸਣ।
ਗਾਇਸ, ਆਪਾਂ ਨਾ ਬਾਹਰ ਜਾਂਦੇ ਆ ਤੇ ਇੱਕ ਮਿੰਟ। ਗਾਇਸ, ਆਪਾਂ ਜਾਂਦੇ ਆ ਬਾਹਰ ਤੇ ਰਿਐਕਸ਼ਨ ਦੇਖਦੇ ਆ ਸਾਰਿਆਂ ਦਾ। ਮੇਰੇ ਸੂਟ, ਸਾਰਿਆਂ ਦਾ ਰਿਐਕਸ਼ਨ ਦੇਖਾਂਗੇ ਬਾਹਰ ਕੌਣ। ਗਾਇਸ ਰੇ, ਬੀਬੀ ਦਾ ਰਿਐਕਸ਼ਨ ਦੇਖਦੇ ਹਾਂ ਜਾ ਕੇ, ਬੀਬੀ ਮੈਨੂੰ ਇਹ ਸੂਟ 'ਚ ਦੇਖ ਕੇ ਕਿੱਦਾਂ ਕਰਦੀ ਆ। ਚੱਲਦੇ ਹਾਂ ਆਪਾਂ ਭਾਲੂ ਬਣ ਕੇ। ਸਾਡੇ ਫੱਟੇ ਤੇ ਬੈਠੇ ਆ, ਹੋਈ ਕੀ ਹੁੰਦੇ ਆ।
ਆਂਟੀ ਨੂੰ ਲੱਗਦਾ ਵੀ ਸਾਰਾ ਪਿੰਡ ਬਸ ਸਵੇਰੇ ਤੋਂ ਇਹਦੀ ਉਡੀਕ ਹੀ ਕਰੀ ਜਾਂਦਾ ਵੀ ਕਦੋਂ ਆਂਟੀ ਵਿਉਂਤਬੰਦੀ ਨਾਲ ਸੜਕ ਤੇ ਆਵੇ ਤੇ ਕਦੋਂ ਅਸੀਂ ਆਪਦਾ ਕੀਮਤੀ ਰਿਐਕਸ਼ਨ ਦੇਈਏ। ਆਂਟੀ, ਨਾ ਤਾਂ ਇਹ ਕੋਈ ਕੈਟਵਾਕ ਆ ਤੇ ਨਾ ਹੀ ਤੂੰ ਹਾਲੀਵੁੱਡ ਦੀ ਸਟਾਰ ਆ ਵੀ ਜਿਹਨੂੰ ਵੇਖ ਕੇ ਲੋਕ ਬੇਹੋਸ਼ ਹੋਣਗੇ।
Come on, baby.
Person ਨੂੰ ਨਾ ਕਲੋਥਸ ਆਪਦੀ ਬਾਡੀ ਟਾਈਪ ਦੇ ਹਿਸਾਬ ਨਾਲ ਪਾਉਣੇ ਚਾਹੀਦੇ ਆ। ਇੱਥੇ ਮੈਂ ਕੋਈ ਬਾਡੀ ਸ਼ੇਮਿੰਗ ਨਹੀਂ ਕਰ ਰਹੀ, ਕਿਉਂਕਿ ਆਂਟੀ ਨੇ ਹਰ ਗੱਲ ਦਾ ਮਤਲਬ ਪੁੱਠਾ ਲਿਜਾਣਾ ਹੁੰਦਾ। I mean to say, understanding of outfit ਬਹੁਤ ਜ਼ਰੂਰੀ ਆ। ਆਬਵੀਅਸਲੀ ਏਜਡ ਐਂਡ ਹੈਲਦੀ ਬੰਦੇ ਦੇ ਬਾਡੀ ਫਿਟਡ ਕਲੋਥਸ ਸਹੀ ਨਹੀਂ ਲੱਗਦੇ।
ਨੂਰੀ, ਨੂਰੀ ਡਰ ਗਈ, ਨੂਰੀ ਡਰ ਗਈ, ਨੂਰੀ ਡਰ ਗਈ। ਤੁਰੀ ਤਾਂ ਮੁੜਕਾ ਆ ਗਿਆ ਚ।
ਓਹੋ, ਨੂਰੀ ਦੇ ਨਾਲ ਤਾਂ ਬਹੁਤ ਵੱਡਾ ਅਨਿਆਂ ਹੋਇਆ। ਉਹ ਸੋਚਦੀ ਹੋਣੀ ਆ ਜ਼ੂ ਚੋਂ ਪਤਾ ਨਹੀਂ ਕਿਹੜਾ ਪ੍ਰਾਣੀ ਨਿਕਲ ਕੇ ਮੇਰੇ ਸਾਹਮਣੇ ਆ ਗਿਆ। ਨੂਰੀ ਨੂੰ ਤਾਂ ਤੈਨੂੰ ਵੇਖ ਕੇ ਸਦਮਾ ਲੱਗਿਆ ਪਿਆ। ਬਾਕੀ ਆਂਟੀ, ਤੂੰ ਰਿਐਕਸ਼ਨ ਲੱਭਦੀ ਸੀ ਨਾ, ਇਹ ਆ ਅਸਲੀ ਰਿਐਕਸ਼ਨ। ਕੁੱਤੇ ਦਾ ਭੌਂਕਣਾ ਤੇਰੇ ਡਰੈਸਿੰਗ ਸੈਂਸ ਦੀ ਸਭ ਤੋਂ ਵੱਡੀ ਗਵਾਹੀ ਆ।
गजब बेइज्जती है।
ਹਾਂ, ਬਾਈਕ ਤੇ ਹੁੰਦਾ ਨਾ। ਗਾਇਸ ਰੇ, ਦੇਖਿਆ ਕਿੱਦਾਂ ਦੇਤਾ ਬਾਈਕ, ਕਿੱਦਾਂ ਦੇਖਦੇ ਆ।
ਆਂਟੀ ਉਹ ਦੇਖਦੇ ਆ ਵੀ ਸਾਡੇ ਪਿੰਡ ਦੇ ਵਿੱਚ ਕਿਹੜਾ ਬਹਿਰੂਪੀਆ ਤੁਰਿਆ ਫਿਰਦਾ, ਜਾਂ ਫਿਰ ਉਹਨਾਂ ਨੂੰ ਸਮਝ ਨਹੀਂ ਆਉਂਦੀ ਵੀ ਇਹ ਕਿਹੜੀ ਖਾਸ ਕਿਸਮ ਦੀ ਐਡਵਰਟਾਈਜ਼ਮੈਂਟ ਆ ਜਿਹੜੀ ਸੜਕ ਤੇ ਕਮਲ ਮਾਰਦੀ ਆਉਂਦੀ ਆ। ਐਂਡ ਵੈਸੇ ਵੀ ਉਹ ਏਜਡ ਪਰਸਨ ਆ, ਤੁਹਾਡੇ ਪਿੰਡ ਦੇ ਆ, ਤੇ ਉਹਨਾਂ ਨੂੰ ਵਲੌਗ ਦੇ ਵਿੱਚ ਕੈਪਚਰ ਕਰਕੇ ਬੋਲੀ ਜਾਂਦੀ ਆ ਕਿ ਕਿੱਦਾਂ ਦੇਖਦੇ ਆ। ਇਹ ਤਾਂ ਫਿਰ ਜਮਾਂ ਹੀ ਹੱਦ ਹੋ ਗਈ।
ਮੈਂ ਤਿੰਨ ਚਾਰ ਪਰਚੇ ਪਵਾਉਣਾ ਚਾਹੁੰਦਾ ਵਾਂ, ਮੈਂ ਖੁਦ ਦਾ ਵੀ ਜ਼ੋਰ ਅਜਮਾਉਣਾ ਚਾਹੁੰਦਾ ਵਾਂ। ਮੈਂ ਕਿੰਨੇ ਕੁ ਪਾਣੀ ਚ ਪਤਾ ਲੱਗ ਜਾਊਗਾ ਮੈਨੂੰ।
ਚਲੋ ਜੀ, ਤੁਸੀਂ ਮਹਿਕ ਦੀ ਸੁਣ ਲਓ। ਪਰਚੇ ਪਵਾਉਣ ਦਾ ਸ਼ੌਂਕ ਆ ਮੈਡਮ ਨੂੰ। ਇਹਨੂੰ ਕੋਈ ਦੱਸੇ ਵੀ ਇਹ ਰਜਿਸਟਰੀ ਕਰਾਉਣ ਵਾਲੇ ਕਾਗਜ਼ ਨਹੀਂ ਵੀ ਜਿਹੜੇ ਤੂੰ ਤਿੰਨ ਚਾਰ ਪਵਾਉਣ ਨੂੰ ਫਿਰਦੀ ਆ। ਵੈਸੇ ਚਾਈਲਡ ਮੈਰਿਜ ਦਾ ਤਾਂ ਬਣਦਾ ਤੁਹਾਡੇ ਤੇ ਉਹ, ਪਰ ਸੱਚ ਇਹਨਾਂ ਦਾ ਤਾਂ ਵਿਆਹ ਹੀ ਨਹੀਂ ਹੋਇਆ। ਬਾਕੀ ਰਹੀ ਗੱਲ ਜ਼ੋਰ ਅਜਮਾਉਣ ਦੀ, ਉਹ ਤਾਂ ਤੂੰ ਅਜਮਾ ਹੀ ਲਿਆ, ਬਹੁਤ ਜ਼ੋਰ ਆ ਤੇਰੇ 'ਚ, ਤਿੰਨ ਚਾਰ ਘਰ ਖਰਾਬ ਕਰਤੇ। ਬਾਕੀ ਗਾਇਸ, ਅੱਜ ਦੀ ਵੀਡੀਓ ਨੂੰ ਆਪਾਂ ਕਰਦੇ ਹਾਂ ਇੱਥੇ ਹੀ ਖਤਮ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਵੀਡੀਓ ਨੂੰ ਵੀ ਲਾਈਕ ਕਰਨਾ।